ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਚੂਸਲੇਵਾਲ, ਜ਼ਿਲ੍ਹਾ ਤਰਨਤਾਰਨ, ਪੱਟੀ ਸ਼ਹਿਰ ਦੇ ਨਜ਼ਦੀਕ ਵਸਿਆ ਹੋਇਆ ਪਿੰਡ ਆ, ਜਿੱਥੇ ਆਏ ਸਾਲ ਸਾਲਾਨਾ ਛਿੰਝ ਮੇਲਾ ਮਨਾਇਆ ਜਾਂਦਾ, ਜਿੱਥੇ ਪੰਜਾਬ ਦੇ ਇੰਟਰਨੈਸ਼ਨਲ ਕਲਾਕਾਰ ਆਉਂਦੇ ਆ। ਪੰਜਾਬ ਦਾ ਕਿਹੜਾ ਕਲਾਕਾਰ ਨਹੀਂ ਜੋ ਇਹ ਧਰਤੀ ਤੇ ਗਾ ਕੇ ਨਹੀਂ ਗਿਆ ਤੇ ਕਿਹੜਾ ਖਿਡਾਰੀ ਜਿਹੜਾ ਖੇਡ ਕੇ ਨਹੀਂ ਗਿਆ। ਸਾਡੇ ਨਾਲ ਨੇ ਬਹੁਤ ਸਤਿਕਾਰਯੋਗ ਸਰਦਾਰ ਰਾਜਵੀਰ ਸਿੰਘ ਜੀ ਆੜ੍ਹਤੀਆ, ਸਰਪੰਚ ਸਾਹਿਬ, ਸਮੂਹ ਗ੍ਰਾਮ ਪੰਚਾਇਤ ਦੇ ਨਾਲ ਪ੍ਰਬੰਧਕ ਕਮੇਟੀ, ਤੇ ਬਹੁਤ ਵੱਡਾ ਉੱਦਮ ਆ। ਅੱਜ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਮੇਲਾ ਮਨਾਇਆ ਗਿਆ। ਕਲਾਕਾਰਾਂ ਨੇ ਹਾਜ਼ਰੀ ਭਰੀ, ਰੰਮੀ ਰੰਧਾਵਾ ਤੇ ਪ੍ਰਿੰਸ ਰੰਧਾਵੇ ਨੇ, ਹੋਰ ਵੀ ਪੰਜਾਬੀ ਕਲਾਕਾਰ ਸ਼ੇਰੇ ਵਰਗੇ, ਹੋਰ ਗਾਇਕਾਵਾਂ ਆਈਆਂ। ਤੇ ਹੁਣ ਇਸ ਤੋਂ ਬਾਅਦ ਕਬੱਡੀ ਦਾ ਬਹੁਤ ਤਕੜਾ ਸ਼ੋਅ ਮੈਚ ਹੋਣਾ ਤੇ ਅਸੀਂ ਸੋਨੀ ਛੰਨਾਂ ਵਾਲੇ ਬਾਈ ਦਾ ਧੰਨਵਾਦ ਕਰਦਾ ਜੋ ਕਬੱਡੀ ਨੂੰ ਪ੍ਰਮੋਟ ਕਰ ਰਿਹਾ, ਜੋ ਖਿਡਾਰੀਆਂ ਦੇ ਇੰਟਰਵਿਊ ਪਾਉਂਦਾ ਤੇ ਨਾਲ ਅੱਜ ਦੇ ਮੇਲੇ ਬਾਰੇ ਸਾਰੀ ਜਾਣਕਾਰੀ ਅਪਡੇਟ ਪਾਊਗਾ। ਤੇ ਅਸੀਂ ਵੀਰ ਦਾ ਚੂਸਲੇਵੜ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੋਲੇ ਸੋ ਨਿਹਾਲ।
ਬੇੜੇ ਕਿਸੇ ਨਾ ਤੇਰੀ ਜਾਤ ਪੁੱਛਣੀ। ਮੈਂ ਦੇਖ ਰਿਹਾ ਹਾਂ, ਮੈਨੂੰ ਲੱਗਦਾ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਆਨੰਦ ਸਿੰਘ ਜੀ ਭੰਗੜ ਮਹਾਂਪੁਰਸ਼ਾਂ ਦੇ ਲਗਾਏ ਹੋਏ ਬੂਟੇ ਕਹਿ ਦਈਏ, ਲਾਡਲੇ ਸ਼ਾਗਿਰਦ, ਚਰਨਾਂ ਦੇ ਸੇਵਕ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਮਹਾਂਪੁਰਸ਼ ਦਲ ਪੰਥ ਸਮੇਤ ਆਏ ਆ ਨਾ ਜੀ। ਬਾਬਾ ਜੀ, ਬਾਬਾ ਜੁਗਰਾਜ ਸਿੰਘ ਜੀ, ਸੱਚਖੰਡ ਵਾਸੀ ਸੰਤ ਬਾਬਾ ਆਨੰਦ ਸਿੰਘ ਜੀ ਭੰਗੜ, ਆ ਨਗਰ ਨੇ ਉਹ ਮਹਾਨ ਹਸਤੀ ਪੈਦਾ ਕੀਤੀ ਔਰ ਥੋੜ੍ਹਾ ਕੁ ਸਮਾਂ ਪਹਿਲਾਂ ਮਹਾਂਪੁਰਸ਼ਾਂ ਨੇ ਸੱਚਖੰਡ ਸੁਧਾਰ ਕੀਤਾ ਸੀਗਾ ਔਰ ਮਹਾਂਪੁਰਸ਼ਾਂ ਦੇ ਚਰਨ ਸੇਵਕ ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਜੁਗਰਾਜ ਸਿੰਘ ਜੀ ਮਹਾਂਪੁਰਸ਼ ਮੱਖੀ ਵਾਲੇ, ਮਰਗਿੰਦਪੁਰੇ ਵਾਲੇ ਸਾਡੇ ਦਰਮਿਆਨ ਪਹੁੰਚ ਗਏ ਹੈ। ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਦਾ ਸੁਪੁੱਤਰ ਮਿੰਟੂ, ਸੁਰਿੰਦਰ ਸਿੰਘ ਮਿੰਟੂ ਸਾਡਾ ਵੀਰ ਬਹਾਦਰ, ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਮੈਲਬੌਰਨ, ਬਹੁਤ ਵੱਡੀ ਖੇਡ ਕਲੱਬ ਜਿਹੜੀ ਹੈ ਉਹ ਆਸਟ੍ਰੇਲੀਆ ਦੀ ਧਰਤੀ ਤੇ ਬਣਾਈ ਹੈ ਸਾਡੇ ਵੀਰਾਂ ਨੇ, ਰਿੰਕੂ ਖਹਿਰੇ ਹੋਣਾਂ ਨੇ, ਸੁਰਿੰਦਰ ਸਿੰਘ ਮਿੰਟੂ ਵੀਰ ਹੋਣਾਂ ਨੇ। ਗੱਲ ਚੱਲਦੀ ਸਾਡੇ ਮਨੂ ਕਲੇਰ, ਪ੍ਰਭ ਰੰਧਾਵਾ ਤੇ ਸਾਡੇ ਕਲੇਰ ਕਲਾਂ ਵਾਲੇ ਸਾਡੇ ਵੀਰਾਂ ਦੀ, ਔਰ ਜਿਨ੍ਹਾਂ ਵੀਰਾਂ ਵੱਲੋਂ ਘੱਟੋ ਘੱਟ 51,000 ਰੁਪਏ ਦੇ ਯੋਗਦਾਨ ਇਹ ਛਿੰਝ ਮੇਲੇ ਲਈ ਆਏ ਹੈ, ਉੱਥੇ ਸਵਰਗਵਾਸੀ ਨਵਤੇਜ ਸਿੰਘ ਖਹਿਰੇ ਸਾਡੇ ਭਰਾ ਨੂੰ ਵੀ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਰਣਜੋਤ ਹੋਣੀਂ ਸਾਡੇ ਵੀਰ ਨੇ, ਪਾਲਜੀਤ ਖਹਿਰਾ ਸਾਡਾ ਵੀਰ ਹੈ ਔਰ ਜੋਰਾਵਰ ਸਿੰਘ ਫੌਜੀ ਸਾਹਿਬ, JP Australia, Anmol Deep Canada ਤੇ ਗੁਰਤੇਜ ਕੈਨੇਡਾ ਤੇ ਸੋਨੂ ਕੈਨੇਡਾ, ਜੋ ਸਾਡੇ ਵੀਰ ਸਿੰਘ ਆੜ੍ਹਤੀਆ ਸਾਹਿਬ ਦੇ ਸੁਪੁੱਤਰ ਨੇ, ਔਰ ਸਾਡੇ ਕੁਲਜੀਤ ਸਿੰਘ ਜੀ ਆਸਟ੍ਰੇਲੀਆ ਤੇ ਜਸਕਰਨ ਸਾਡਾ ਵੀਰ ਇਸ ਨਗਰ ਦੇ ਜਾਏ। ਲੈ ਵੀ ਸੁੱਖ ਵੀਰ, ਹੁਣ ਆਪਾਂ ਜਲਦੀ ਨਾਲ ਕਹਿ ਦਈਏ ਵੀਰਿਆਂ ਨੂੰ ਕਿ ਆਪਾਂ ਜਿਹੜੀ ਗਰਾਊਂਡ ਵਿੱਚ ਜਿੱਥੇ ਜਿੱਥੇ ਕਲੀ ਪੈਣ ਵਾਲੀ ਹੈ, ਉੱਥੇ ਉੱਥੇ ਕਲੀ ਪਾ ਦਈਏ। ਇੰਦਰਜੀਤ ਸਿੰਘ ਜੀ ਸਾਡੇ ਪੰਜਾਬ ਪੁਲਿਸ ਸਰਦਾਰ ਸਾਹਿਬ, ਕੱਲ੍ਹ ਵੀ ਜਿਹੜੀਆਂ ਕੁਸ਼ਤੀਆਂ ਹੋਈਆਂ ਦੇਖਣ ਯੋਗ ਸੀਗੀਆਂ। ਇਸੇ ਪਿੰਡ ਦਾ ਜਾਇਆ ਜਦੋਂ ਨੌਜਵਾਨ ਗੱਲ ਜੁਗਰਾਜ ਦੀ ਚੱਲੀ ਤੇ ਨੌਜਵਾਨ ਨੇ ਬੜੀ ਵਧੀਆ ਕੁਸ਼ਤੀ ਦੇ ਜੌਹਰ ਦਿਖਾਏ। ਇਸੇ ਪਿੰਡ ਦੇ ਕਦੇ ਬਾਬੇ ਹਰਬੰਸ ਸਿੰਘ ਦੀ ਗੱਲ ਚੱਲੀ ਹੈ, ਕਦੇ ਸਰਦਾਰ ਲਾਲ ਸਿੰਘ ਕਮਿਸ਼ਨਰ ਜੀ ਦੇ ਚਰਚੇ ਹੋਏ ਹੈ, ਕਦੇ ਪ੍ਰਿੰਸੀਪਲ ਸਰਦਾਰ ਸਵਰਨ ਸਿੰਘ ਦੀ ਗੱਲ ਚੱਲੀ ਹੈ ਤੇ ਗੱਲਾਂ ਚੱਲੀਆਂ ਮੇਰੇ ਮਿੱਤਰੋ, ਸਾਡੇ ਜੱਸਾ ਪਹਿਲਵਾਨ ਚੂਸਲੇਵੜ, ਸੁਰਿੰਦਰ ਸਿੰਘ ਜੀ ਛਿੰਦਾ ਪਹਿਲਵਾਨ ਚੂਸਲੇਵੜ, ਬਾਬਾ ਜਗਦੀਪ ਸਿੰਘ ਜੀ ਕੋਚ ਸਾਹਿਬ ਵੀ ਆ ਗਏ ਹੈ। ਸਾਰੀਆਂ ਸਤਿਕਾਰ ਤੇ ਯੋਗ ਹਸਤੀਆਂ ਹੈ। ਹਰਦੇਵ ਸਿੰਘ ਜੀ ਧਾਲੀਵਾਲ ਸਾਹਿਬ, ਫੌਜੀ ਸਾਹਿਬ ਗੁਰਪਿਆਰ ਹੋਣੀਂ ਆਏ ਹੈ। ਇਲਾਕੇ ਭਰ ਦੀ ਸੰਗਤ ਦਾ, ਆਏ ਹੋਏ ਸਾਰੇ ਪੰਚਾਂ ਸਰਪੰਚ ਸਾਹਿਬਾਨਾਂ ਦਾ, ਮਹਾਂਪੁਰਸ਼ ਵੀ ਸਾਹਮਣੇ ਤਸ਼ਰੀਫ ਫਰਮਾ ਹੋ ਗਏ ਹੈ। ਬਾਬਾ ਜੀ, ਬਾਬਾ ਜੁਗਰਾਜ ਸਿੰਘ ਜੀ, ਜੀ ਆਇਆਂ ਕਿਹਾ ਜਾ ਰਿਹਾ ਮਹਾਂਪੁਰਸ਼ਾਂ ਦੇ ਸਮੁੱਚੇ ਦਲ ਪੰਥ ਨੂੰ। ਵੱਡੀਆਂ ਰੌਣਕਾਂ। ਭੋਲਾ ਮਾਣੇਕੇ ਵਾਲਾ ਏ, ਹੀਰਾ ਭਲਵਾਨ ਠੱਠੀਆਂ ਵਾਲਾ, ਸੰਮਾ ਕਬੂਤਰ ਵੀਰ ਨੇ ਸਾਡੇ ਕਿ ਗੋਲ ਜਿਹਾ ਦਾਇਰਾ ਵਿੱਚ ਹੰਦੇ ਦੋ ਦਿਸਦੇ, ਚੜ੍ਹ ਜਾਂਦਾ ਚਾਅ ਜਦੋਂ ਖਿਡਾਰੀ ਵਿੱਚ ਦਿਸਦੇ, ਜਾਵਾਂ ਬਲਿਹਾਰੇ ਜਿਹਨੇ ਕਾਹੜੇ ਦੀ ਕੱਢੀ ਐ ਕਿ ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਐ। ਮੈਂ ਫਿਰ ਤੋਂ ਸਰਦਾਰ ਧਰਤੀ ਦਾ ਨਾਲ ਕਹਿੰਦੇ ਸ਼ੀਤਾ ਬਲੇਰ, ਜੋ ਨੌਜਵਾਨ ਕਹਿੰਦੇ ਯੂਰਪ ਦੇ ਮੈਦਾਨਾਂ ਵਿੱਚ ਬੱਲੇ ਬੱਲੇ ਕਰਵਾਈ ਹੈ। ਜੱਸ ਭਲਵਾਨ ਵੀ ਆ ਗਿਆ ਨੌਜਵਾਨ, ਵੱਡੇ ਵੱਡੇ ਮੱਲ ਆ ਗਏ ਆ, ਕੌਲਾ ਵੀ ਆ ਗਿਆ ਤਾਸ਼ਪੁਰੀਆ, ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ। ਗੱਲ ਚੱਲਦੀ ਸ਼੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਬੈਲਜੀਅਮ ਤੋਤਾ ਸਿੰਘ ਵਾਲੇ ਦੀ। ਇਹ ਟੀਮ ਪ੍ਰੋਪਰ ਖੇਡ ਦੇ ਮੈਦਾਨ ਵਿੱਚ ਮਨਦੀਪ ਸਾਦਰੀ ਹੈ, ਬਾਕੀ ਰਹਿੰਦੇ ਮੱਲਾਂ ਨੂੰ।
ਤਿਆਰ ਆ, ਉਹਨਾਂ ਦੇ ਸਾਰੇ ਪਲੇਅਰ ਆ ਗਏ ਆ। ਸਤਿਕਾਰ ਕਰਾਂਗੇ ਸਰਦਾਰ ਮੱਖਣ ਸਿੰਘ ਜੀ ਮੈਂਬਰ ਪੰਚਾਇਤ, ਸਰਦਾਰ ਰਵਿੰਦਰ ਸਿੰਘ ਆਗੂ ਆਮ ਆਦਮੀ ਪਾਰਟੀ ਤੋਂ, ਸਰਦਾਰ ਸੁਖਵਿੰਦਰ ਸਿੰਘ ਜੀ ਮੈਂਬਰ ਪੰਚਾਇਤ, ਸਰਦਾਰ ਗੁਰਜੀਤ ਸਿੰਘ ਜੀ ਮੈਂਬਰ ਪੰਚਾਇਤ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀ ਇਹਨਾਂ ਦੇ ਵੀਰ ਦੂਸਰੇ ਵਾਲਾ, ਇਹਨਾਂ ਵੀਰਾਂ ਦਾ ਵਿਸ਼ੇਸ਼
ਢੋਲ ਵਾਲੇ ਵੀਰਾਂ ਨੂੰ ਬੇਨਤੀ ਹੈ, ਢੋਲ ਵਾਲੇ ਸਾਡੇ ਵੀਰ, ਤੁਹਾਡੀ ਹਾਜ਼ਰੀ ਲੱਗ ਗਈ ਹੈ। ਮੈਂ ਵੀ ਸ਼ੀਤਿਆ ਬਲੇਰ ਵਾਲਿਆ ਉੱਠ ਖਾਂ ਜਵਾਨਾ। ਇਹ ਸ਼ੀਤਾ ਬਲੇਰ ਵਾਲਾ ਨੌਜਵਾਨ ਹੈ, ਯੂਰਪ ਦੇ ਮੈਦਾਨਾਂ ਵਿੱਚ ਨੌਜਵਾਨ ਨੇ ਬੱਲੇ ਬੱਲੇ ਕਰਵਾਈ ਹੈ। ਮੈਂ ਸਰਦਾਰ ਸਾਹਿਬ ਪੈਸੇ 2 ਮਿੰਟ ਰੁਕ ਕੇ ਬੋਲ ਦੇਣਾ, ਹਰਦਿਆਲ ਸਿੰਘ ਜੀ ਯੂਕੇ, ਮੈਂ ਬੋਲ ਦੇਣਾ 2 ਮਿੰਟ ਰੁਕ ਕੇ ਪੈਸੇ। ਇਹ ਗੋਪੀ ਹੈ ਨੌਜਵਾਨ ਟਿੱਬੇ ਵਾਲਾ, ਨੌਜਵਾਨ ਨੇ ਕਹਿੰਦੇ ਫੋਰ ਟਰੈਕਟਰ ਦਾ ਜੇਤੂ ਹੈ। ਇਸ ਪਾਸੇ ਆਕਾਸ਼ਦੀਪ ਢਿੱਲੋਂ ਵੀ ਆ ਗਿਆ ਨੌਜਵਾਨ ਸੁਰ ਸਿੰਘ ਵਾਲਾ, ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਸਟਾਪਰ ਹੋਣ ਦਾ ਮਾਣ ਹੈ। ਮੈਂ ਵੀ ਜਰਮਨਜੀਤ ਸਿੰਘ ਲੱਡਾ ਬੱਲਪੁਰੀਆ ਭਲਵਾਨ ਜੀ, ਗੁਰੂ ਦੇ ਖਾਲਸੇ ਨੇ ਇੱਕ ਵਾਰੀ ਦੋਨੇ ਹੱਥ ਉੱਪਰ ਕਰਕੇ ਪਾਈਏ ਫਤਿਹ ਦੀ ਸਾਂਝ। ਇਹ ਵੀ ਨੌਜਵਾਨ ਕਹਿੰਦੇ ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ ਟਾਕਾ ਨੀਵੀਂ ਗੁਰੂ ਘਰ ਵਿਖੇ ਜਿਹੜਾ ਵਰਲਡ ਕੱਪ ਹੋਇਆ, ਨੌਜਵਾਨ ਨੇ ਚੜ੍ਹ ਚੜ੍ਹ ਮੰਗੀ ਕਹਿੰਦੇ ਜੋਬਨ ਧੁਬਰੀ ਵਾਲਾ, ਦੁਨੀਆ ਦੇ ਵੱਡੇ ਵੱਡੇ ਮੱਲ ਆ ਕਹਿੰਦੇ ਤਗੜੀ ਟੀਮ ਜਿਹੜੀ ਹੈ, ਸਿਰੇ ਦੀ ਟੀਮ ਕਹਿ ਦਈਏ, ਸਾਡੇ ਡੀਪੀ ਸਾਹਿਬ ਟੀਮ ਲੈ ਕੇ ਆਏ।
ਸਿੰਘਪੁਰੀਆ ਟੀਮ।